ਦੋਸਤੋ, ਪੰਜਾਬੀਆਂ ਦੇ ਤੁਸੀਂ ਜਿਗਰੇ ਦੇਖੋ ਕਿੰਨੇ ਕਿੰਨੇ ਵੱਡੇ ਨੇ। ਇਸ ਟਾਈਮ ਅਸੀਂ ਦੇਵੀਗੜ੍ਹ ਇਲਾਕੇ ਵਿੱਚ ਖੜ੍ਹੇ ਹਾਂ, ਸੇਵਾ ਕਰਨ ਆਏ ਸੀਗੇ। ਬਾਪੂ ਹੁਣੀ ਵੀ ਉੱਥੇ ਸੇਵਾ ਕਰਦੇ ਸਾਨੂੰ ਮਿਲੇ ਤੇ ਬਾਪੂ ਨਾਲ ਮੈਂ ਗੱਲੀਂ ਲੱਗਿਆ, ਜਦੋਂ ਬਾਪੂ ਦੱਸਿਆ, ਕਹਿੰਦਾ ਮੇਰੇ 10 ਕਿੱਲੇ ਜਿਹੜੇ ਮਾਰ ਹੇਠ ਆ ਗਏ ਤੇ ਬਾਪੂ ਖੁਦ ਆਪ ਸੇਵਾ ਕਰਦਾ ਫਿਰਦਾ। ਬਾਪੂ ਤੋਂ ਪੁੱਛਦੇ ਹਾਂ ਆਪਾਂ ਇਹਨਾਂ ਦੇ ਕਿੰਨਾ ਜਿਹੜਾ ਨੁਕਸਾਨ ਹੋਇਆ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਬਾਪੂ, ਕਿੰਨੇ ਕਿੱਲੇ ਜਿਹੜੇ ਆਪਣੇ?
ਵੀਰੇ, 4 ਕਿੱਲੇ ਮੇਰੇ ਕੋਲ ਆਪਣੇ ਨੇ, 6-7 ਕਿੱਲੇ ਮੇਰੇ ਕੋਲ ਠੇਕੇ ਤੇ ਸੀਗੇ।
ਅੱਛਾ।
ਜਿਹੜੇ ਕਿ ਆਹ ਫਲੱਡ ਦੇ ਵਿੱਚ ਬਿਲਕੁਲ ਹੀ ਤਹਿਸ ਨਹਿਸ ਹੋ ਗਏ ਨੇ। ਅੱਜ ਵੀ 2-2, 2.5-2.5 ਫੁੱਟ ਪਾਣੀ ਖੜ੍ਹਾ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਕੇ ਹਟਿਆ।
ਹਾਂ, ਹਾਂ।
ਵੀ ਅੱਜ ਵੀ ਉਹ ਸਾਰੀ ਜੀਰੀ ਲੰਬੀ ਪਈ ਆ, ਮਿੱਟੀ ਨਾਲ ਢਕੀ ਗਈ।
ਅੱਛਾ।
ਪਰ ਸਤਿਗੁਰ ਦੇ ਇਹਜੇ ਹੁਕਮ ਅਨੁਸਾਰ ਅਸੀਂ ਸ਼ੁਰੂ ਤੋਂ ਹੀ ਸੇਵਾ ਕਰਦੇ ਆ ਰਹੇ ਹਾਂ।
ਹਾਂ, ਹਾਂ, ਹਾਂ।
ਚਲੋ, ਉਹਨੇ ਹੌਸਲੇ ਬੁਲੰਦ ਦਿੱਤੇ ਹੋਏ ਨੇ।
ਹਾਂ।
ਜੋ ਭਾਣਾ ਵਰਤਣਾ, ਉਹ ਤਾਂ ਵਰਤ ਕੇ ਹੀ ਰਹਿਣਾ ਹੈਗਾ।
ਹਾਂਜੀ।
ਉਹ ਕਦੇ ਨਾ ਟਲਿਆ ਨਾ ਟਲਦਾ ਹੈਗਾ।
ਹਾਂਜੀ।
ਮੇਰੀ 63-64 ਸਾਲ ਦੀ ਉਮਰ ਹੋ ਗਈ, ਪਹਿਲੀ ਵਾਰ ਜਲਾਹਖੇੜੀ ਪਿੰਡ ਦੇ ਵਿੱਚ ਇੰਨਾ ਪਾਣੀ ਮੈਂ ਦੇਖ ਰਿਹਾ ਹੈਗਾ।
ਹਾਂਜੀ।
ਕਦੇ ਸਾਡੇ ਮੋਟਰਾਂ ਤੇ ਪਾਣੀ ਨਹੀਂ ਚੜ੍ਹਿਆ ਸੀਗਾ, ਸਾਡੇ ਡੇਰਿਆਂ 'ਚ ਪਾਣੀ ਨਹੀਂ ਚੜ੍ਹਿਆ ਸੀਗਾ।
ਹਾਂ।
ਪਰ ਇਸ ਹਫ਼ਤੇ ਸਾਡੇ 2.5, 3-3 ਫੁੱਟ ਪਾਣੀ ਗਿਆ, ਇੱਕ ਹਫ਼ਤਾ ਲਗਾਤਾਰ ਪਾਣੀ ਚੱਲਿਆ ਉਰੇ।
ਹਾਂਜੀ।
ਤੇ ਬਹੁਤ ਸਾਰੇ ਡੇਰਿਆਂ ਦੇ ਵਿੱਚ ਨੁਕਸਾਨ ਹੋਇਆ, ਪਿੰਡਾਂ ਦੇ ਵਿੱਚ ਚਲੋ ਬਚਾਅ ਸੀਗਾ, ਲੋਕ ਘਰਾਂ ਸੁਰੱਖਿਅਤ ਬੈਠੇ ਸੀਗੇ।
ਹਾਂਜੀ।
ਪਰ ਜਿਹੜਾ ਫਸਲ ਆ, ਫਸਲ ਸਾਡੀ ਸਾਰੀ ਹੀ ਨੁਕਸਾਨੀ ਗਈ ਲਗਭਗ।
ਤੁਸੀਂ ਬਾਪੂ ਜੀ ਸੇਵਾ ਕਰਦੇ ਫਿਰਦੇ ਹੋ?
ਸੇਵਾ ਤਾਂ ਵੀਰੇ ਚਲੋ ਜੋ ਸਾਡਾ ਹੋਣਾ ਸੀ ਨੁਕਸਾਨ ਹੋ ਗਿਆ, ਅਸੀਂ ਲੋਕਾਂ ਦਾ ਤਾਂ ਸਾਥ ਦਈਏ ਨਾ, ਸਾਡੀ ਡਿਊਟੀ ਵੀ ਬਣਦੀ ਆ ਇਨਸਾਨੀਅਤ ਤੌਰ ਤੇ ਇੱਕ।
ਹਾਂ, ਹਾਂ।
ਵੀ ਅਸੀਂ ਜੇ ਕਿਸੇ ਭੈਣ ਭਾਈ ਦੀ ਮਦਦ ਕਰਾਂਗੇ, ਕੱਲ੍ਹ ਨੂੰ ਸਾਡੇ ਵੀ ਕੰਮ ਕੋਈ ਆਊਗਾ।
ਹਾਂ।
ਬਾਕੀ ਸਾਡੇ ਸ਼ਹਿਨਸ਼ਾਹ ਜੀ ਨੇ ਸਾਨੂੰ ਬਹੁਤ ਹੌਸਲੇ ਬੁਲੰਦ ਦਿੱਤੇ ਹੋਏ ਨੇ।
ਨਹੀਂ ਤਾਂ ਲੋਕ ਨਿਰਾਸ਼ ਹੋ ਕੇ ਬਹਿ ਜਾਂਦੇ ਨੇ ਵੀ ਮੇਰੀ ਆਪਣੀ ਡੁੱਬ ਗਈ, ਮੈਂ ਕਿਸੇ ਦੀ ਕੀ ਹੈਲਪ ਕਰਾਂਗਾ।
ਭਰਾ, ਕੋਈ ਗੱਲ ਨਹੀਂ ਹੈਗੀ।
ਹਾਂ।
ਇਹ ਸਤਿਗੁਰ ਦੇ ਹੌਸਲੇ ਨੇ, ਜਿਹੜੇ ਕਿਸਮਤ 'ਚ ਘਾਟੇ ਵਾਧੇ ਲਿਖੇ ਨੇ ਉਹ ਤਾਂ ਹੋ ਕੇ ਰਹਿਣੇ ਨੇ।
ਹਾਂ।
ਪਰ ਹੌਸਲਾ ਬੰਦੇ ਨੂੰ ਕਦੇ ਨਹੀਂ ਡੇਗਣਾ ਚਾਹੀਦਾ।
ਹਾਂ।
ਦਾਣੇ ਨੇ, ਹੁਣ ਨਹੀਂ ਅੱਗੇ 6 ਮਹੀਨਿਆਂ ਬਾਅਦ ਆ ਜਾਣਗੇ, ਘਾਟਾ ਹੀ ਆ 5-10 ਲੱਖ ਦਾ।
ਹਾਂਜੀ।
ਚਲੋ ਸਤਿਗੁਰ ਨੇ ਚਾਹਿਆ ਉਹ ਤਾਂ ਇੱਕ ਛਮਾਹੀ 'ਚ ਹੀ ਪੂਰਾ ਕਰ ਦੂਗਾ, ਉਹ ਤਾਂ ਉਹਦੇ ਹੱਥ ਬਹੁਤ ਲੰਬੇ ਨੇ। ਅਸੀਂ ਸਤਿਗੁਰ ਤੇ ਬਹੁਤ ਭਰੋਸਾ ਕਰਦੇ ਹਾਂ।
ਹਾਂਜੀ।
ਜਿਸ ਨੇ ਪੈਦਾ ਕਰਿਆ ਰੋਟੀ ਜ਼ਰੂਰ ਦਊਗਾ ਖਾਣ ਨੂੰ, ਉਹ ਭੁੱਖੇ ਢਿੱਡੀ ਨਹੀਂ ਸੌਣ ਦਿੰਦਾ ਹੈਗਾ। ਜਿਵੇਂ ਸਿਆਣਿਆਂ ਦੀ ਕਹਾਵਤ ਹੈ ਕਿ ਪੱਥਰ ਦੇ ਵਿੱਚ ਕੀੜਾ, ਉਹਨੂੰ ਵੀ ਪਰਮਾਤਮਾ ਖਾਣ ਨੂੰ ਦਿੰਦਾ ਹੈਗਾ।
ਹਾਂਜੀ।
ਸੋ ਅਸੀਂ ਪਰਮਾਤਮਾ ਤੇ ਪੂਰਾ ਵਿਸ਼ਵਾਸ ਰੱਖਦੇ ਹਾਂ ਵੀ ਉਹ ਸਾਨੂੰ ਨਹੀਂ ਮਰਨ ਦਿੰਦਾ ਜਦ ਤੱਕ ਸਾਡੀ ਜ਼ਿੰਦਗੀ ਹੈਗੀ ਆ। ਬਾਕੀ ਸਾਡੇ ਇਲਾਕੇ 'ਚ ਠੀਕ ਆ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈਗਾ। ਦੋ ਚਾਰ ਡੇਰੇ ਸੀਗੇ ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਉਹਨਾਂ ਨੂੰ ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ। ਉਹਨਾਂ ਨੂੰ ਰੈਸਕਿਊ ਕੀਤਾ, ਪਿੰਡ 'ਚ ਲੈ ਕੇ ਗਏ, ਉਹਨਾਂ ਨੂੰ ਜੋ ਵੀ ਜ਼ਰੂਰਤ ਸੀਗੀ, ਮਤਲਬ ਆਟੇ ਪਾਣੀ ਦੀ, ਉਹ ਵੀ ਅਸੀਂ ਰਲ ਮਿਲ ਕੇ, ਔਰ ਬਾਕੀ ਸਰਕਾਰ ਵੱਲੋਂ ਵੀ ਰਾਸ਼ਨ ਸਾਡੇ ਕੋਲ ਪਹੁੰਚਾਇਆ ਜਾ ਰਿਹਾ, ਪਾਣੀ ਆ ਰਿਹਾ, ਬਾਕੀ ਹੋਰ ਬਹੁਤ ਸਾਰੇ ਟਰੱਸਟ ਨੇ ਜਿਹੜੇ ਸੇਵਾ ਕਰ ਰਹੇ ਨੇ।
ਹਾਂਜੀ।
ਸੋ ਅਸੀਂ ਹੌਸਲੇ ਨਾਲ ਹੀ ਸੇਵਾ ਕਰ ਸਕਦੇ ਹਾਂ, ਬਿਨਾਂ ਹੌਸਲੇ ਦੇ ਭਰਾਵਾ ਸੇਵਾ ਨਹੀਂ ਹੁੰਦੀ ਹੈਗੀ।
ਠੀਕ ਹੈ, ਤੁਸੀਂ ਕਹਿ ਰਹੇ ਸੀਗੇ, ਕਹਿੰਦਾ ਵੀ ਜੇ ਮੈਨੂੰ ਕਿਸੇ ਦੀ ਹੈਲਪ ਕਰਨ ਵਾਸਤੇ ਆਪਣਾ ਘਰ ਵੀ ਵੇਚਣਾ ਪਿਆ, ਮੈਂ
ਹੋ ਜਾਂਦਾ ਵੀਰੇ, ਹੋ ਜਾਂਦਾ, ਹੌਸਲੇ ਬੁਲੰਦ ਨੇ, ਤਾਂ ਕੋਈ ਚੱਕਰ ਨਹੀਂ ਹੈਗਾ। ਆਹ ਮੇਰੇ ਨਾਲ ਖੜ੍ਹੇ ਨੇ ਪੰਚਾਇਤ ਵਾਲੇ ਮੈਂਬਰ, ਸਰਪੰਚ ਵੀ, ਸਾਰਿਆਂ ਨੂੰ ਪਤਾ ਆਪਣੇ ਬਾਰੇ, ਆਪਾਂ ਸ਼ੁਰੂ ਤੋਂ ਹੀ ਸੇਵਾ ਵਾਲੇ ਪਾਸੇ ਧਿਆਨ ਆਪਣਾ।
ਅੱਛਾ।
ਕਦੇ ਪਰਵਾਹ ਹੀ ਨਹੀਂ ਕੀਤੀ ਹੈਗੀ ਕਿਸੇ ਗੱਲ ਦੀ, ਸਤਿਗੁਰ ਦਾ ਹੁਕਮ ਇਹ ਜਿਹਾ ਹੀ ਹੈ।
ਠੀਕ ਹੈ।
ਵੀ ਆਪਾਂ ਇਨਸਾਨ ਆ, ਇਨਸਾਨੀਅਤ ਤੌਰ ਤੇ ਆਪਾਂ ਦੂਜੇ ਇਨਸਾਨ ਦੇ ਆਪਣਾ ਕੰਮ ਆਉਣਾ ਆਪਾਂ ਨੂੰ ਜ਼ਰੂਰੀ ਆ। ਆਪਾਂ ਦੇਖਦੇ ਹਾਂ, ਕਈ ਵਾਰੀ ਕਹਾਣੀਆਂ ਵੀ ਸੁਣਦੇ ਹਾਂ ਕਿ ਪਸ਼ੂ ਵੀ ਪਸ਼ੂ ਦੀ ਸੇਵਾ ਕਰਦਾ।
ਸਹੀ ਗੱਲ ਹੈ।
ਜੇ ਕਿਤੇ ਜੰਗਲ 'ਚ ਕੋਈ ਪਸ਼ੂ ਜ਼ਖਮੀ ਹੋ ਜਾਂਦਾ ਤਾਂ ਦੂਜਾ ਝੁੰਡ ਆ ਕੇ ਉਹਦੀ ਜੀਭ ਨਾਲ ਚੱਟ ਚਟਾਈ ਕਰਕੇ, ਆਪਾਂ ਨੂੰ ਸਮਝ ਨਹੀਂ ਲੱਗਦਾ ਕਿ ਉਹ ਡਾਕਟਰ ਹੀ ਹੁੰਦੇ ਨੇ ਵਿੱਚ, ਉਹਨੂੰ ਵੀ ਬਚਾ ਲਿਆ ਜਾਂਦਾ।
ਹਾਂਜੀ।
ਆਪਾਂ ਤਾਂ ਇਨਸਾਨ ਆ, ਇਨਸਾਨ ਨੂੰ ਪਰਮਾਤਮਾ ਨੇ ਬੁੱਧੀ ਬਖਸ਼ੀ, ਆਪਾਂ ਬੁੱਧੀ ਦੇ ਹਿਸਾਬ ਨਾਲ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ, ਸਾਰੀ ਦੁਨੀਆ ਨੂੰ ਕਰਨੀ ਚਾਹੀਦੀ ਆ। ਮੈਂ ਤਾਂ ਕਹਿੰਦਾ ਵੀ ਹਰੇਕ ਬੰਦੇ ਨੂੰ ਜਿਸ 'ਚ ਜਿੰਨੀ ਵੀ ਕਪੈਸਿਟੀ ਹੈਗੀ ਆ, ਜੇ 2 ਰੁਪਈਆਂ ਦੀ ਕਪੈਸਿਟੀ, ਉਹ ਸੇਵਾ ਵੱਧ ਚੜ੍ਹ ਕੇ ਕਰੇ, ਇਹ ਆਪਣਾ ਹੱਕ ਵੀ ਬਣਦਾ ਹੈਗਾ। ਇਹੀ ਆ ਸੱਚੀ ਇਨਸਾਨੀਅਤ ਹੈਗੀ।
ਬਾਪੂ, ਨਾਮ ਦੱਸਿਓ ਤੁਹਾਡਾ ਕੀ ਹੈ?
ਸੁਖਦੇਵ ਸਿੰਘ ਜਲਾਖੇੜੀ ਜੀ।
ਅੱਛਾ ਦੋਸਤੋ, ਇਹ ਮੇਰੇ ਨਾਲ ਬਾਪੂ ਸੀਗੇ ਸੁਖਦੇਵ ਸਿੰਘ ਜਲਾਖੇੜੀ ਤੋਂ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਗੱਲਾਂ ਸੁਣ ਕੇ ਵੀ ਪੰਜਾਬੀਆਂ ਦੇ ਦਿਲ ਜਿਹੜੇ ਕਿੰਨੇ ਵੱਡੇ ਨੇ। ਇਸ ਕਰਕੇ ਮੈਨੂੰ ਲੱਗਦਾ ਜਿਹੜਾ ਪੰਜਾਬ ਬਚਿਆ ਹੋਇਆ। ਤੁਸੀਂ ਦੇਖ ਸਕਦੇ ਹੋ ਰਾਸ਼ਨ ਦੀਆਂ ਟਰਾਲੀਆਂ ਭਰ ਭਰ ਆ ਗਈਆਂ, ਕਹਿੰਦੇ ਟਰੱਕ ਵੀ ਇੱਥੇ ਭਰ ਭਰ ਆ ਗਏ। ਬਾਪੂ, ਟਰੱਕਾਂ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ?
ਹਾਂਜੀ, ਟੈਂਪੂ ਟੁੰਪੂ ਆਇਆ, ਟਰੱਕ ਤਾਂ ਅੱਗੇ ਨਹੀਂ ਲੰਘੇ, ਪਾਣੀ ਸੀਗਾ 2.5-3 ਫੁੱਟ, ਪਿੱਛੇ ਲਾ ਕੇ ਨਾ ਟਰੱਕ, ਟੈਂਪੂ, ਟਰਾਲੀਆਂ ਸਮਾਨ ਪਾ ਕੇ ਨਾ ਡੇਰਿਆਂ ਤੱਕ ਪਹੁੰਚ ਕੀਤੀ ਆ ਸਮਾਨ ਦੀ। ਹਾਂਜੀ, ਹਾਂਜੀ।
ਮਤਲਬ ਪੂਰੀ ਸੇਵਾ ਪਹੁੰਚ ਰਹੀ ਹੈ?
ਪੂਰੀ ਸੇਵਾ ਹੋ ਰਹੀ ਹੈ ਜੀ।
ਠੀਕ ਹੈ ਦੋਸਤੋ, ਮਿਲਦੇ ਹਾਂ ਆਪਾਂ ਇੱਕ ਐਵੇਂ ਦੀ ਹੋਰ ਨੈਕਸਟ ਵੀਡੀਓ ਵਿੱਚ। ਤੁਸੀਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।